ਉਹਨਾਂ ਨੇ ਮੇਰੇ 'ਤੇ ਕੁੱਟਮਾਰ ਕੀਤੀ, ਤੇਜਾ ਸਿੰਘ ਨੇ ਕੀਤੀ ਹੈਗੀ, ਡਾਕਟਰ ਬਲਜੀਤ ਸਿੰਘ ਨੇ ਕੀਤੀ ਆ, ਮੈਡਮ ਨੇ ਮੇਰੇ ਚਪੇੜੇ ਮਾਰੇ ਆ। ਪੂਰਾ ਮੇਰੇ 'ਤੇ ਇਲਜ਼ਾਮ ਲਾਇਆ ਜੀ, ਪੂਰਾ ਜ਼ਬਰਦਸਤੀ ਧੱਕਾ ਕੀਤਾ ਉਹਨਾਂ ਨੇ ਮੇਰੇ ਨਾਲ। ਜਦੋਂ ਮੈਨੂੰ ਪੈਸੇ ਮੰਗੇ ਮਿਲਦੇ ਆ ਅਤੇ ਮੈਂ ਚੋਰੀ ਕਰਕੇ ਨੱਬੇ ਹਜ਼ਾਰ ਚੱਕ ਕੇ ਦੱਸੋ ਮੈਂ ਕੀ ਕਰੂੰਗਾ? ਐਕਸੀਡੈਂਟ ਵਾਲਾ ਕੰਮ ਹੀ ਹੋਇਆ ਮੇਰੇ ਨਾਲ, ਪੂਰਾ ਧੱਕਾ ਹੋਇਆ ਜੀ ਮੇਰੇ ਨਾਲ।
ਸਾਡੀ ਜਥੇਬੰਦੀ ਸਾਫ਼ ਸੁਥਰਾ ਕੰਮ ਕਰਦੀ ਹੈ, ਮਜ਼ਦੂਰਾਂ ਦੇ ਹੱਕ 'ਚ ਖੜ੍ਹਦੀ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹਦੀ ਹੈ।
ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਂਦਾ। ਇਹ ਸਭ ਬੇਬੁਨਿਆਦ ਹੈ, ਉਹ ਝੂਠ ਮਾਰਦਾ ਤੇਜਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ J S D Punjab media. ਮੈਂ ਜੱਸੀ ਜੱਸ, ਮੇਰੇ ਨਾਲ ਕੈਮਰਾਮੈਨ ਓਪੀ ਬੰਟੂ। ਬੀਤੇ ਦਿਨੀ ਇੱਕ ਦੁਰਘਟਨਾ ਹੁੰਦੀ ਆ ਭਗਤਾ ਭਾਈ ਕੇ ਡਾਕਟਰ ਬਲਬੀਰ ਹਸਪੀਟਲ ਦੇ ਵਿੱਚ। ਪੱਚੀ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੇ ਇੱਕ ਮੁਲਾਜ਼ਮ ਦੇ ਨਾਲ ਇੱਕ ਦੋਸ਼ ਲਾਇਆ ਜਾਂਦਾ, ਇੱਕ ਇਲਜ਼ਾਮ ਲਗਾਇਆ ਜਾਂਦਾ। ਉਸ ਦੇ ਉੱਪਰ ਇੱਕ ਨੱਬੇ ਹਜ਼ਾਰ ਦੇ ਚੋਰੀ ਕਰਨ ਦਾ ਇਲਜ਼ਾਮ ਲਗਾਇਆ ਜਾਂਦਾ। ਉਸ ਚੋਰੀ ਨੂੰ ਆਪਣੀ ਬੇਗੁਨਾਹੀ ਸਾਬਤ ਕਰਨ ਲਈ ਜਗਸੀਰ ਸਿੰਘ ਉਰਫ ਜੱਗਾ, ਉਹ ਪੀੜਤ ਵਿਅਕਤੀ, ਸਪਰੇਅ ਪੀ ਕੇ ਆਪਣੀ ਜਾਨ ਲੈਣ ਦੀ ਕੋਸ਼ਿਸ਼ ਕਰਦਾ। ਪਰਮਾਤਮਾ ਪੱਖੋਂ ਉਸ ਦੀ ਜਾਨ ਬਚ ਜਾਂਦੀ ਹੈ, ਪਰ ਹਾਲਤ ਗੰਭੀਰ ਹੈ। ਹਸਪੀਟਲ ਵੱਲੋਂ ਇਲਜ਼ਾਮ ਲਗਾਇਆ ਜਾਂਦਾ ਕਿ ਉਸਨੇ ਹਸਪੀਟਲ ਦੇ ਵਿੱਚ ਨੱਬੇ ਹਜ਼ਾਰ ਦੀ ਚੋਰੀ ਕੀਤੀ ਹੈ। ਪੀੜਤ ਵੱਲੋਂ ਜਾਂ ਪੀੜਤ ਦੇ ਪਰਿਵਾਰ ਵੱਲੋਂ ਦੱਸਿਆ ਜਾਂਦਾ ਕਿ ਉਹ ਵਿਅਕਤੀ ਬੇਗੁਨਾਹ ਹੈ। ਉਹਦੇ ਨਾਲ ਖੇਤ ਮਜ਼ਦੂਰ ਯੂਨੀਅਨ ਦੇ ਜਥੇਬੰਦੀਆਂ ਵੀ ਡਟੀਆਂ ਹੋਈਆਂ, ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ ਹਸਪੀਟਲ ਵਾਲਿਆਂ ਵੱਲੋਂ, ਪਰ ਹਸਪੀਟਲ ਵਾਲਿਆਂ ਵੱਲੋਂ ਅਜੇ ਤੱਕ ਉਹਨਾਂ ਦੇ ਨਾਲ ਕੋਈ ਵਾਰਤਾਲਾਪ, ਕੋਈ ਗੱਲਬਾਤ ਜਾਂ ਕੋਈ ਸਮਝੌਤੇ ਵਾਲੀ ਗੱਲ ਨਹੀਂ ਕੀਤੀ। ਅੱਜ ਉਹ ਵਿਅਕਤੀ ਖਤਰੇ ਤੋਂ ਬਾਹਰ ਹੈ। ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਬਿਆਨ ਪੁੱਛਦੇ ਹਾਂ ਉਹਨਾਂ ਦੇ, ਉਹਨਾਂ ਦਾ ਕੀ ਕਹਿਣਾ, ਇਹ ਸਾਰੀ ਗੱਲਬਾਤ ਕੀ ਹੋਈ ਹੈ, ਇਹ ਮਸਲਾ ਕੀ ਹੈ, ਇਹ ਗੱਲ ਕਿੱਥੋਂ ਕੁ ਤੱਕ ਸੱਚ ਦੱਸੀ ਜਾਂਦੀ ਹੈ ਜਾਂ ਕਿੱਥੋਂ ਕੁ ਤੱਕ ਝੂਠ ਹੈ। ਸਾਡੇ ਨਾਲ ਮੌਜੂਦ ਨੇ ਜਗਸੀਰ ਸਿੰਘ ਜੰ- ਜੱਗਾ ਜੀ, ਉਹ ਪੀੜਤ ਵਿਅਕਤੀ ਜਿਨ੍ਹਾਂ ਨੇ ਪਿਛਲੇ ਦਿਨੀ ਆਪਣੀ ਬੇਗੁਨਾਹੀ ਸਾਬਤ ਕਰਨ ਲਈ ਸਪਰੇਅ ਪੀ ਕੇ ਆਪਣੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਉਹ ਖਤਰੇ ਤੋਂ ਬਾਹਰ ਹੈ, ਅੱਜ ਉਹਦੇ ਘਰੇ ਪਹੁੰਚੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਜੱਗਾ ਜੀ, ਅ, ਇਹ ਗੱਲਬਾਤ ਕੀ ਹੋਈ ਹੈ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗਿਆ ਹਸਪੀਟਲ ਵੱਲੋਂ ਕਿ ਤੁਸੀਂ ਨੱਬੇ ਹਜ਼ਾਰ ਦੀ ਜਿਹੜੀ ਚੋਰੀ ਕੀਤੀ ਹੈ? ਹਸਪੀਟਲ ਦਾ ਕਹਿਣਾ ਹੈ ਕਿ ਨੱਬੇ ਹਜ਼ਾਰ ਦੀ ਚੋਰੀ ਹੈ, ਉਹ ਕੁਝ ਵੀਡੀਓ ਦਿਖਾਉਂਦੇ ਆ ਕੈਮਰੇ ਵਿੱਚ। ਇਹ ਸਾਰਾ ਮਸਲਾ ਕੀ ਹੈ, ਇਹ ਗੱਲ ਕਿੰਨੀ ਕੁ ਸੱਚ ਹੈ ਤੇ ਕਿੰਨੀ ਕੁ ਝੂਠ ਦੱਸੀ ਜਾਂਦੀ ਹੈ?
ਉਹਨਾਂ ਨੇ ਪੂਰਾ ਮੇਰੇ 'ਤੇ ਇਲਜ਼ਾਮ ਲਾਇਆ ਜੀ, ਪੂਰਾ ਜ਼ਬਰਦਸਤੀ ਧੱਕਾ ਕੀਤਾ ਉਹਨਾਂ ਨੇ ਮੇਰੇ ਨਾਲ। ਮੈਂ ਗੱਡੀ ਦੇ ਵਿੱਚ ਚਾਰਜ ਰੱਖਣ ਗਿਆ ਸੀਗਾ, ਚੱਕਣ ਵੀ ਗਿਆ ਸੀਗਾ ਉੱਧਰੋਂ, ਫਿਰ ਮੈਂ ਰੱਖ ਕੇ ਵੀ ਆਇਆ ਗਾ ਅਤੇ ਉਹਨਾਂ ਨੇ ਮੇਰੇ 'ਤੇ ਕਹਿੰਦੇ ਤੂੰ ਚੋਰੀ ਦਾ ਇਲਜ਼ਾਮ ਆਇਆ ਲਾਇਆ ਤੇਰੇ ਮੇਰੇ 'ਤੇ ਅਤੇ ਪੈਸੇ ਉਹਨਾਂ ਨੇ ਰੱਖ ਤੂੰ ਰੱਖ ਗੱਡੀ 'ਚ ਰੱਖ ਕੇ ਆਇਆ ਗਾ। ਅਤੇ ਮੈਂ ਕਿਹਾ ਜੀ ਮੈਂ ਨਹੀਂ ਚੱਕੇ ਗੇ ਪੈਸੇ। ਉਹਨਾਂ ਨੇ ਮੇਰੇ 'ਤੇ ਕੁੱਟਮਾਰ ਕੀਤੀ, ਤੇਜਾ ਸਿੰਘ ਨੇ ਕੀਤੀ ਹੈਗੀ, ਡਾਕਟਰ ਬਲਜੀਤ ਸਿੰਘ ਨੇ ਕੀਤੀ ਆ, ਮੈਡਮ ਨੇ ਮੇਰੇ ਚਪੇੜੇ ਮਾਰੇ ਆ ਅਤੇ ਉਹਨਾਂ ਨੇ ਮੈਨੂੰ ਇਹ ਵੀ ਆਖਿਆ ਗਾ, ਭੈਣ ਚੋਦਾ ਚੂੜਿਆ ਤੇਰੇ ਪੈ ਹੱਡਾਂ 'ਚੋਂ ਕਢਾਵਾਂਗੇ ਪੈਸੇ। ਇੰਨੇ ਇੰਨੇ ਮੇਰੇ ਕਹਿ ਕਹਿ ਕੇ ਅਤੇ ਮੁੜ ਕੇ ਉਹਨਾਂ ਨੇ ਮੈਨੂੰ ਥਾਣੇ ਚੁਕਾਇਆ, ਨੌ ਤਰੀਕ ਨੂੰ ਥਾਣੇ ਚੁਕਾ ਕੇ ਅਤੇ ਮੇਰੇ ਨਾਲ ਪੂਰੀ ਇਜਾਜ਼ਤ ਕੀਤੀ। ਉਹਦੇ ਵਿੱਚ ਆ ਕੇ ਮੈਂ ਮੇਰੇ ਜਿਹੜਾ ਮੱਥੇ 'ਤੇ ਕਲੰਕ ਲੱਗਿਆ ਗਾ, ਉਹ ਕਹਿਣ 'ਤੇ ਮੈਂ ਦਾਰੂ ਪੀਤੀ ਹੈਗੀ ਸਪਰੇਅ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉੱਥੇ ਹਸਪੀਟਲ ਦੇ ਵਿੱਚ ਜਿਹੜਾ ਕੰਮ ਕਰਦੇ ਨੂੰ?
ਉੱਥੇ ਮੈਨੂੰ ਹੋ ਗਈ ਪੱਚੀ ਸਾਲ ਤੋਂ ਉੱਪਰ ਹੋ ਗਏ ਜੀ ਮੈਨੂੰ ਉੱਥੇ ਕੰਮ ਕਰਦਿਆਂ ਨੂੰ। ਵਿੱਚ ਦੋ ਸਾਲ ਦਾ ਗੈਪ ਪਿਆ ਸੀ ਜਿਹੜਾ ਮੈਂ ਬਾਹਰ ਗਿਆ ਸੀ, ਦੁਬਾਰਾ ਫੇਰ ਮੈਂ ਇੱਥੇ ਆ ਗਿਆ ਸੀਗਾ, ਇਹਨਾਂ ਕੋਲ ਸੱਦ ਲਿਆ ਸੀ ਇਹਨਾਂ ਨੇ ਮੈਨੂੰ।
ਪਹਿਲਾਂ ਕੋਈ ਇਸ ਤਰ੍ਹਾਂ ਦੀ ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ ਹਸਪੀਟਲ ਦੇ ਵਿੱਚ ਕਿਸੇ ਨਾਲ ਤੁਹਾਡੀ ਕੋਈ ਲਾਗ ਡਾਟ ਹੈ ਜਾਂ ਕੋਈ ਛੋਟਾ ਮੋਟਾ ਲੜਾਈ ਝਗੜਾ ਜਿਹਦੇ ਕਾਰਨ ਅੱਜ ਐਡਾ ਵੱਡਾ ਕਾਰਨ ਬਣ ਗਿਆ? ਕੋਈ ਗੱਲਬਾਤ ਪਹਿਲਾਂ ਵੀ ਕਦੇ ਹੋਈ ਇਹਨਾਂ ਸਾਲਾਂ ਦੇ ਵਿੱਚ?
ਨਹੀਂ ਨਹੀਂ, ਕੋਈ ਨਹੀਂ ਹੋਈ ਜੀ। ਮੈਂ ਤਾਂ ਸਾਰਿਆਂ ਨਾਲ ਪਿਆਰ ਪਿਆਰ ਨਾਲ, ਸਾਰੇ ਮੇਰੇ ਨਾਲ ਪਿਆਰ ਨਾਲ ਵਰਤੇ, ਜਿੰਨੇ ਵੀ ਉੱਥੇ ਲੱਗੇ ਸਟਾਫ ਲੱਗਿਆ ਸੀਗਾ, ਸਾਰੇ ਮੇਰੇ ਨਾਲ ਪਿਆਰ ਨਾਲ ਕੰਮ ਕਰਦੇ ਸੀ। ਮੈਂ ਤਾਂ ਡਾਕਟਰਾਂ ਦੇ ਘਰੇ ਵੀ ਇੰਨਾ ਕੰਮ ਕਰਦਾ ਸੀਗਾ, ਕਿਤੇ ਉਹਨਾਂ ਨੂੰ ਚਾਹ ਬਣਾ ਕੇ ਦਿੰਦਾ ਸੀਗਾ, ਕਿਤੇ ਉਹਨਾਂ ਨੂੰ ਸਬਜ਼ੀ ਬਣਾ ਕੇ ਦਿੰਦਾ ਸੀਗਾ, ਕਿਤੇ ਮੈਡਮ ਦੇ ਕੱਪੜੇ ਸੁੱਕਣੇ ਪਾ ਕੇ ਆਉਂਦਾ ਸੀਗਾ। ਮੈਂ ਇੰਨਾ ਵਧੀਆ ਢੰਗ ਨਾਲ ਪਿਆਰ ਨਾਲ ਕੰਮ ਕਰਦਾ ਸੀ ਉਹਨਾਂ ਨਾਲ ਜੀ।
ਅੱਛਾ, ਤੁਹਾਨੂੰ ਪੱਚੀ ਸਾਲ ਮਤਲਬ ਇਸ ਹਸਪੀਟਲ 'ਚ ਕੰਮ ਕਰਦੇ ਨੂੰ ਹੋ ਗਿਆ ਤੇ ਇਮਾਨਦਾਰੀ ਸਦਕਾ ਕਦੇ ਡਾਕਟਰ ਦੇ ਨਾਲ ਜਾਂ ਪਰਿਵਾਰਕ ਰਿਲੇਸ਼ਨ ਤੁਹਾਡੇ ਵ- ਵਧੀਆ ਬਣੇ ਹੋਇਆ ਵੀ ਤੁਹਾਨੂੰ ਲੱਗਿਆ ਕਦੇ ਵੀ ਜੇ ਤੁਹਾਨੂੰ ਕਦੇ ਵੈਸੇ ਤੁਹਾਨੂੰ ਪੰਜਾਹ ਚਾਲੀ ਹਜ਼ਾਰ ਦੀ ਲੋੜ ਪਵੇ ਤਾਂ ਕਿ ਉਹ ਤੁਹਾਨੂੰ ਮੰਗੇ ਦੇ ਸਕਦੇ ਆ ਵੀ, ਜਾਂ ਇੰਨਾ ਕੁ ਤੁਹਾਡਾ ਵਧੀਆ ਰਿਲੇਸ਼ਨ ਬਣਿਆ?
ਹਾਂਜੀ ਹਾਂਜੀ, ਆਹ ਹੁਣੀ ਆਪਾਂ ਭਾਣਜੀ ਦਾ ਵਿਆਹ ਕਰਕੇ ਹਟਿਆ ਸੀਗਾ। ਮੈਂ ਕਿਹਾ ਮੈਡਮ ਨੂੰ ਪੈਸਿਆਂ ਦੀ ਲੋੜ ਹੈਗੀ, ਮੈਨੂੰ ਅਖੇ ਮੈਡਮ ਪੈਸੇ ਚਾਹੀਦੇ ਆ, ਪੰਦਰਾਂ ਕੁ ਹਜ਼ਾਰ ਰੁਪਈਆ ਚਾਹੀਦਾ। ਮੈਡਮ ਨੇ ਮੈਨੂੰ ਪੈਸੇ ਦਿੱਤੇ ਹੈਗੇ। ਜਦੋਂ ਮੈਨੂੰ ਪੈਸੇ ਮੰਗੇ ਮਿਲਦੇ ਆ ਅਤੇ ਮੈਂ ਚੋਰੀ ਕਰਕੇ ਨੱਬੇ ਹਜ਼ਾਰ ਚੱਕ ਕੇ, ਦੱਸੋ ਮੈਂ ਕੀ ਕਰੂੰਗਾ?
ਅੱਛਾ, ਜਦੋਂ ਉਹਨਾਂ ਨੇ ਹਸਪੀਟਲ ਵਾਲਾ ਜਿਹੜੇ ਜਿੰਨੇ ਵੀ ਮੁਲਾਜ਼ਮ ਆ ਜਾਂ ਡਾਕਟਰ ਆ ਜਾਂ ਜੋ ਵੀ ਉਹਨਾਂ ਦਾ ਸਟਾਫ ਆ, ਉਹਨਾਂ ਦੇ ਵਿੱਚੋਂ ਜਿਹੜੀ ਸ਼ੁਰੂਆਤ ਕੋਈ ਗੱਲਬਾਤ ਕੀਤੀ ਜਾਂਦੀ ਹੈ, ਕੋਈ ਐਸਾ ਵਿਅਕਤੀ ਜਾਂ ਜਿਹਦੇ ਨਾਲ ਕੋਈ ਤੁਹਾਡੀ ਲਾਗ ਡਾਟ ਹੋਵੇ ਜਾਂ ਅੰਦਰ ਅੰਦਰ ਤੁਹਾਨੂੰ ਲੱਗਦਾ ਕਿ ਇਹ ਬੰਦਾ ਮੇਰੇ ਤੇ ਲੱਗਦਾ ਯਾਰ ਵੀ ਜਿਹੜਾ ਮੇਰੇ ਤੇ ਜਾਣਬੁੱਝ ਕੇ ਇਲਜ਼ਾਮ ਲਾਉਂਦਾ, ਜਾਂ ਇੱਕ ਗੱਲ ਇਸ ਸੁਭਾਅ ਕੇ ਐਕਸੀਡੈਂਟ ਵਜੋਂ ਹੁੰਦੀ ਹੈ ਗੱਲ ਇਹ?
ਕਿਸੇ ਨਾਲ ਮੇਰੀ ਕੋਈ ਲਾਗ ਡਾਟ ਨਹੀਂ ਸੀਗੀ ਵੀ ਇੱਕ ਇੱਕੇ ਦਮ ਐਕਸੀਡੈਂਟ ਵਾਲਾ ਕੰਮ ਹੀ ਹੋਇਆ ਵਾ ਜੀ ਮੇਰੇ ਨਾਲ, ਵੀ ਜਾਂ ਮੈਂ ਮੂਹਰੇ ਦੇਖਿਆ ਨਹੀਂ, ਨਾ ਉਹਨਾਂ ਨੇ ਦੇਖਿਆ ਗਾ, ਐਕਸੀਡੈਂਟ ਵਾਲਾ ਕੰਮ ਹੀ ਹੋਇਆ ਮੇਰੇ ਨਾਲ, ਪੂਰਾ ਧੱਕਾ ਹੋਇਆ ਜੀ ਮੇਰੇ ਨਾਲ।
ਅੱਛਾ, ਉਹਨਾਂ ਨੇ ਸਾਨੂੰ ਇੱਕ ਵੀਡੀਓ ਵੀ ਸ਼ੋਅ ਕੀਤੀ ਹੈ ਜਿਹਦੇ ਵਿੱਚ ਇਹ ਤੁਸੀਂ ਇੱਕ ਆਪਣੀ ਸਾਈਡ ਦੇ ਵਿੱਚ ਕੁਛ ਚੀਜ਼ ਦਿਖਾ ਰਹੇ ਹੋ, ਕਹਿੰਦੇ ਵੀ ਅ, ਜਿਹੜਾ ਬੈਗ ਆ ਪੈਸਿਆਂ ਵਾਲਾ ਇਹਨੇ ਸਾਈਡ ਦੇ ਵਿੱਚ ਫੜਿਆ ਹੋਇਆ ਤੇ ਇਹ ਲੁੱਕ ਕੇ ਜਾ ਰਿਹਾ ਹੈਗਾ। ਜੇ ਤੁਹਾਡੀ ਵੀਡੀਓ ਦੇਖੋ ਜਾਂਦੇ ਥੋੜ੍ਹੀ ਦਿਖਾਈ ਦੇ ਰਹੀ ਹੈ, ਜਿਹੜੇ ਤੁਹਾਡੀ ਸਾਈਡ ਦੇ ਵਿੱਚ ਕੀ ਚੀਜ਼ ਆ, ਕੋਈ ਬੈਗ ਆ ਜਾਂ ਕੁਛ ਹੈ ਜਾਂ ਕੀ ਚੀਜ਼ ਆ ਤੁਹਾਨੂੰ ਲੱਗਦਾ ਜਿਹੜੇ ਇੱਕ ਸਾਈਡ ਤੇ ਤੁਹਾਨੂੰ ਕੁਛ ਲੱਗਦਾ, ਜਿਹੜੇ ਉਹਨਾਂ ਦੱਸਣ ਮੁਤਾਬਕ ਆ ਕਿ ਉਹਨਾਂ ਦੀ ਇੱਕ ਸਾਈਡ ਦੇ ਵਿੱਚ ਕਹਿੰਦੇ ਪਰਸ ਨੱਪਿਆ ਪਿਆ ਤਾਂ ਉਹ ਬੰਦਾ ਮੂੰਹ ਛੁਪਾ ਕੇ ਸਿੱਧਾ ਜਾ ਰਿਹਾ।
ਨਹੀਂ ਜੀ, ਉਹ ਨਾ ਮੈਂ ਮੋਬਾਇਲ ਆ ਖੱਬੇ ਪਾਸੇ ਮੇਰਾ ਮੋਬਾਇਲ ਫੜਿਆ ਵਾ, ਮੈਂ ਵੀਡੀਓ ਦੇਖੀ ਜਾਂਦਾ ਗਾ। ਵੀਡੀਓ ਦੇਖਦਾ ਦੇਖਦਾ ਮੈਂ ਜਾ ਕੇ ਮੈਂ ਗੱਡੀ ਕੋਲੇ ਖੜ੍ਹਾ ਗਾ, ਮੈਂ ਬਾਰੀ ਖੋਲ੍ਹਣ ਲੱਗ ਗਿਆ, ਮੈਂ ਮੁੜ ਕੇ ਸੱਜੇ ਹੱਥ ਮੋਬਾਇਲ ਕਰ ਲਿਆ, ਮੈਂ ਬਾਰੀ ਖੋਲ੍ਹੀ ਹੈਗੀ। ਬਾਰੀ ਪਹਿਲਾਂ ਖੋਲ੍ਹੀ, ਮੈਂ ਕਿਹਾ ਚਾਰਜਰ ਉੱਥੇ ਪਿਆ ਹੋਊਗਾ, ਮੂਹਰੇ ਪਿਆ ਹੋਊਗਾ। ਮੂਹਰੇ ਨਹੀਂ ਸੀਗਾ ਚਾਰਜਰ, ਮੈਂ ਮਗਰਲੇ ਪਾਸੇ ਢੋਅ 'ਚੋਂ ਕੱਢ ਕੇ ਲਿਆਇਆ ਗਾ। ਉਵੇਂ ਜਿਹੀ ਆਉਂਦੀ ਆ ਮੋਬਾਇਲ, ਮੁੜ ਕੇ ਆਉਂਦੇ ਹੁੰਦੇ ਫੇਰ ਮੈਂ ਮੋਬਾਇਲ ਖੱਬੇ ਪਾਸੇ ਕਰ ਲਿਆ ਗਾ।
ਇੱਕ ਇਲਜ਼ਾਮ ਉਹਨਾਂ ਵੱਲੋਂ ਹੋਰ ਲੱਗਦਾ ਕਿ ਉਹਨਾਂ ਨੇ ਤਾਂ ਸਾਡੇ ਤੋਂ ਦਸ ਲੱਖ ਰੁਪਈਆ ਮੰਗਿਆ, ਜਾਂ ਕੋਈ ਇੱਦਾਂ ਦੀ ਕੋਈ ਤੁਹਾਡੇ ਵੱਲੋਂ ਮੰਗ ਕੀਤੀ ਗਈ ਆ, ਜਾਂ ਇੱਕ ਵਾਰੀ ਵੀ ਕਦੇ ਤੁਹਾਡੇ ਜਿਹੜੇ ਸਟਾਫ ਆ ਜਿਹੜਾ ਉਹਨਾਂ ਦਾ, ਜਿਨ੍ਹਾਂ ਦੇ ਨਾਲ ਤੁਹਾਡਾ ਬਹੁਤ ਵਧੀਆ ਰਿਲੇਸ਼ਨ ਆ, ਚਲੋ ਬਹੁਤ ਵਧੀਆ ਪਿਆਰ ਰਿਹਾ ਪੱਚੀ ਸਾਲਾਂ ਤੱਕ, ਉਹਨਾਂ ਵੱਲੋਂ ਕੋਈ ਤੁਹਾਡੇ ਨਾਲ ਗੱਲਬਾਤ ਕੀਤੀ ਗਈ ਆ ਕਿ ਚਲੋ ਆਪਾਂ ਇਸ ਮਸਲੇ ਨੂੰ ਘਰੇ ਬੈਠ ਕੇ ਆਪਾਂ ਨਿਬੇੜ ਲਈਏ, ਚਲੋ ਜੋ ਭਾਣਾ ਵਰਤਣਾ ਸੀ ਉਹ ਵਰਤ ਗਿਆ, ਜਾਂ ਉਹਨਾਂ ਨੇ ਵੱਲੋਂ ਕੋਈ ਗੱਲ ਕੀਤੀ ਗਈ ਵੀ ਭਾਈ ਤੁਹਾਡਾ ਜੋ ਨੁਕਸਾਨ ਹੋਇਆ ਜਾਂ ਇੰਨੇ ਟਾਈਮ ਤੁਸੀਂ ਹੁਣ ਛੇਤੀ ਕੰਮ ਵੀ ਨਹੀਂ ਕਰ ਸਕਦੇ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ ਅੱਗੇ ਆਈ ਜਾਂ ਕਿਸੇ ਨੇ ਪਹਿਲ ਕੀਤੀ ਉੱਧਰੋਂ?
ਨਹੀਂ, ਉੱਧਰੋਂ ਕੋਈ ਪਹਿਲ ਨਹੀਂ ਕੀਤੀ ਗਈ। ਅਸੀਂ ਮੇਰੇ ਕੋਲ ਗਏ ਸੀਗੇ, ਆਪਣਾ ਗਏ ਸੀਗੇ, ਬਾਈ ਗਏ ਸੀਗੇ, ਇਹ ਗਏ ਸੀਗੇ। ਮੈਂ ਉਦੋਂ ਸੀਰੀਅਸ ਸੀਗਾ ਜਦੋਂ ਬਿਆਨ ਲਏ ਆ, ਮੇਰੇ ਬਿਆਨ ਲਏ ਗਏ ਆ। ਉਹਨਾਂ ਨੇ ਮੁੜ ਕੇ ਮੁੜ ਕੇ ਬਾਅਦ 'ਚ ਪੁੱਛੀ ਆ ਵੀ ਆਪਾਂ ਤੁਹਾਡੀ ਕੋਈ ਮੰਗ, ਮੈਂ ਕਿਹਾ ਵੀ ਦਸ ਲੱਖ ਰੁਪਏ ਦੀ ਮੰਗ ਕਰਾਂਗੇ, ਜਿਹਨੇ ਵੀ ਖੜਨਗੇ, ਜਿਵੇਂ ਖੜਨਗੇ ਉਵੇਂ ਕਰਾਂਗੇ ਆਪਾਂ।
ਅੱਛਾ, ਇਹ ਦਸ ਲੱਖ ਵਾਲੀ ਗੱਲ ਤੁਸੀਂ ਸੋਚ ਸਮਝ ਕੇ ਕਹੀ ਆ, ਜਾਂ ਕਈ ਕਈ ਵਾਰ ਕਈ ਇਨਸਾਨ ਗੁੱਸੇ ਵਿੱਚ ਵੀ ਕਹਿ ਦਿੰਦਾ ਕਿ ਚਲੋ ਯਾਰ ਜੇ ਆਪਾਂ ਨਿਬੇੜਦਾ, ਕੋਈ ਕੋਈ ਮਨ ਵਿੱਚ ਕਦੇ ਗੁੱਸਾ ਆਉਂਦਾ ਕਿ ਤੁਸੀਂ ਗੱਲ ਕੋਈ ਸੋਚ ਸਮਝ ਕੇ ਸੀ ਵੀ ਦਸ ਲੱਖ ਹੀ ਲੈਣਾ, ਜਾਂ ਕੋਈ ਗੁੱਸੇ ਵਿੱਚ ਕਦੇ ਕੋਈ ਮਨ ਭਰਿਆ ਜਾਂ ਗੱਲ ਨਿਕਲ ਜਾਂਦੀ ਹੈ?
ਹਾਂਜੀ, ਮਨ ਭਰੀ ਗੱਲ ਤਾਂ ਹੈਗੀ ਹੈਗੀ। ਮੇਰੇ ਛੋਟੇ ਛੋਟੇ ਬੱਚੇ ਹੈਗੇ। ਮੈਂ ਜੇ ਜੇ ਕੁਦਰਤੀ ਬਾਈ ਚਾਂਸ ਨਾ ਮਹਾਰਾਜ ਨੇ ਮੈਨੂੰ ਬਚਾ ਲਿਆ, ਜੇ ਕੁਦਰਤੀ ਕੋਈ ਗੱਲਬਾਤ ਹੁੰਦੀ ਆ, ਮੈਂ ਆਪਦੇ ਬੱਚਿਆਂ ਬਾਰੇ ਆਖਿਆ ਸੀਗਾ ਵੀ ਮੈਨੂੰ ਦਸ ਲੱਖ ਦੀ ਲੋੜ ਆ, ਗੁੱਸੇ ਵਿੱਚ ਹੀ ਆਖਿਆ ਸੀਗਾ।
ਇੱਕ ਜਿਹੜੇ ਤੁਹਾਡੇ ਨਾਲ ਖੇਤ ਮਜ਼ਦੂਰ ਯੂਨੀਅਨ ਵਾਲੇ ਜਿਹੜੇ ਖੜ੍ਹੀ ਹੈ ਜਥੇਬੰਦੀਆਂ, ਉਹਨਾਂ ਉਹਨਾਂ 'ਤੇ ਵੀ ਉਹਨਾਂ ਨੇ ਇੱਕ ਛੋਟਾ ਜਿਹਾ ਇਲਜ਼ਾਮ ਲਾਇਆ। ਚਲੋ ਉਹ ਅਸੀਂ ਗੱਲ ਉਹਨਾਂ ਨਾਲ ਵੀ ਕਰਾਂਗੇ, ਪਰ ਤੁਹਾਡੇ ਵੱਲੋਂ ਵੀ ਕੋਈ ਬੰਦਾ ਜਾਂ ਤੁਹਾਡਾ ਕੋਈ ਘਰ ਦਾ ਜਾਂ ਕੋਈ ਉਹਨਾਂ ਵੱਲੋਂ ਜਾਂ ਤੁਹਾਡੀ ਜਾਣਕਾਰੀ ਦੇ ਵਿੱਚ ਹੋਵੇ ਕਿ ਉਹਨਾਂ ਨੇ ਗੱਲ ਕਹੀ ਵੀ ਯਾਰ ਉਹ ਕਹਿੰਦੇ ਸਾਨੂੰ ਪੰਜ ਪੰਜ ਹਜ਼ਾਰ ਰੁਪਏ ਦੇ ਦਿਓ, ਅਸੀਂ ਪਰਿਵਾਰ ਤੋਂ ਪਿੱਛੇ ਹਟ ਜਾਂਗੇ, ਤਾਂ ਅਸੀਂ ਇਹਨਾਂ ਦੇ ਨਾਲ ਨਹੀਂ ਖੜ੍ਹਦੇ, ਕੋਈ ਇੱਦਾਂ ਦੀ ਗੱਲਬਾਤ ਤੁਹਾਡੀ ਨੌਲੇਜ ਦੇ ਵਿੱਚ ਹੈ ਜਾਂ ਘਰ ਪਰਿਵਾਰ ਦੇ ਵਿੱਚ ਤੁਹਾਡੇ ਤੁਹਾਨੂੰ ਪਤਾ ਹੋਵੇ, ਕੋਈ ਇੱਦਾਂ ਦੀ ਗੱਲਬਾਤ ਹੋਈ ਹੈ ਉਹਨਾਂ ਨਾਲ ਕੋਈ?
ਨਹੀਂ, ਇੰਨੀ ਗੱਲ ਤਾਂ ਕੋਈ ਨਹੀਂ ਹੋਈਗੀ, ਨਾ ਅਸੀਂ ਉਹਨਾਂ ਨੂੰ ਵਿਚਾਰਿਆਂ ਨੂੰ ਆਖਿਆ ਗਾ। ਉਹਨਾਂ ਨੇ ਵਿਚਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਗਾ, ਉਹਨਾਂ ਨੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਗਾ। ਇਹ ਗੱਲ ਕਿਸੇ ਨੇ ਆਖੀ ਵੀ ਚਾਹ ਤੁਸੀਂ ਪੈਸੇ ਲੈ ਲਓ ਜਾਂ ਸਾਨੂੰ ਪੈਸੇ ਦਵਾਓ, ਅਸੀਂ ਇਹ ਗੱਲ ਨਹੀਂ ਆਖੀ, ਇਹੀ ਗੱਲ ਇਹੀ ਗੱਲ ਆਖੀ ਹੈ ਅਸੀਂ ਬਸ ਉਹਨਾਂ ਨੂੰ।
ਜੇਕਰ ਹਸਪੀਟਲ ਵਾਲਿਆਂ ਚੋਂ ਜਾਂ ਜਿਵੇਂ ਤੇਜਾ ਸਿੰਘ ਜੀ ਜਿਹੜੇ ਜਿਨ੍ਹਾਂ ਦੇ ਨਾਲ ਜਿਨ੍ਹਾਂ ਨੇ ਤੁਹਾਨੂੰ ਉੱਥੇ ਕੰਮ 'ਤੇ ਰੱਖਿਆ, ਦੱਸਣ ਮੁਤਾਬਕ ਕਿ ਉਹਨਾਂ ਨੇ ਤੁਹਾਨੂੰ ਉਸ ਹਸਪੀਟਲ ਵਿੱਚ ਕੰਮ 'ਤੇ ਰੱਖਿਆ, ਜੇ ਉਹਨਾਂ ਵੱਲੋਂ ਕੋਈ ਮਾਫੀਨਾਮਾ ਜਾਂ ਕੋਈ ਰਜ਼ਾਮੰਦੀ ਹੁੰਦੀ ਆ ਜਾਂ ਇਸ ਗੱਲ ਨੂੰ ਕ- ਕਿਹਾ ਜਾਂਦਾ ਵੀ ਚਲੋ ਆਪਾਂ ਇਸ ਗੱਲ ਦਾ ਸਮਝੌਤਾ ਕਰ ਲਈਏ, ਤਾਂ ਕੀ ਤੁਸੀਂ ਇਸ ਗੱਲ 'ਤੇ ਰਾਜ਼ੀ ਹੁੰਦੇ ਹੋ ਕਿ ਇਸ ਗੱਲ ਨੂੰ ਸਮਝੌਤਾ ਕਰਕੇ, ਜਾਂ ਦੁਬਾਰਾ ਤੁਹਾਨੂੰ ਕੰਮ ਵਾਸਤੇ ਕਿਹਾ ਜਾਂਦਾ ਵੀ ਦੁਬਾਰਾ ਤੁਸੀਂ ਚਲੋ ਇਸ ਗੱਲ ਨੂੰ ਮਿੱਟੀ ਪਾ ਕੇ ਨਿਬੇੜ ਕੇ ਤੁਸੀਂ ਦੁਬਾਰਾ ਕੰਮ 'ਤੇ ਆ ਜਾਓ, ਜਾਂ ਤੁਹਾਡਾ ਜੋ ਵੀ ਨੁਕਸਾਨ ਹੁੰਦਾ ਵੀ ਕਿਸੇ ਵੀ ਤਰ੍ਹਾਂ ਦਾ ਕੰਪਰੋਮਾਈਜ਼ ਹੁੰਦਾ, ਤਾਂ ਤੁਸੀਂ ਇਸ ਕੰਪਰੋਮਾਈਜ਼ ਲਈ ਤਿਆਰ ਹੁੰਦੇ ਹੋ?
ਹਾਂਜੀ ਹਾਂਜੀ, ਮੈਂ ਇਸ ਕੰਮ 'ਤੇ ਪੂਰਾ ਮੈਂ ਇੰਤਜ਼ਾਰ ਕਰਦਾ ਉਹਨਾਂ ਦਾ, ਮੇਰੇ ਘਰੇ ਆਉਣ, ਮੇਰੇ ਮਾਫੀ ਮੰਗ ਕੇ ਜਾਣ, ਪੈਰੀਂ ਹੱਥ ਲਾ ਕੇ ਜਾਣ ਵੀ ਸਾਥੋਂ ਗਲਤੀ ਹੋ ਗਈ, ਵੀ ਅਸੀਂ ਮੁੜ ਕੇ ਸਾਡਾ ਰਾਜ਼ੀਨਾਮਾ ਗਾ।
ਇਹ ਸੀ ਜੱਗਾ ਸਿੰਘ ਜੀ, ਜਿਹੜੇ ਪੀੜਤ ਵਿਅਕਤੀ ਹਸਪੀਟਲ ਦੇ ਵਿੱਚ ਪੱਚੀ ਸਾਲਾਂ ਤੋਂ ਸੇਵਾ ਨਿਭਾ ਰਹੇ ਸੀ, ਅੱਜ ਆਪਣੇ ਘਰ ਵਿੱਚ ਬੈਠੇ ਨੇ, ਪਰਿਵਾਰ ਵਿੱਚ ਬੈਠੇ ਨੇ, ਪਰ ਹਾਲਤ ਹਾਲੇ ਵੀ ਕੁਛ ਕੁ ਗੰਭੀਰ ਆ ਉਹਨਾਂ ਦੀ, ਜਿਹੜੀ ਹਾਲਤ ਆ ਤੰਦਰੁਸਤ ਨਹੀਂ ਹੈ। ਪਰਿਵਾਰ ਵਿੱਚ ਇੱਕੋ ਇੱਕ ਜਿਹੜਾ ਜੀ ਹੈ ਕਮਾਉਣ ਵਾਲਾ, ਪੂਰੇ ਪਰਿਵਾਰ ਨੂੰ ਚਲਾਉਣ ਵਾਲਾ, ਛੋਟੇ ਛੋਟੇ ਬੱਚੇ ਆ ਉਹਨਾਂ ਦੇ, ਇਹ ਪੂਰਾ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ ਇੱਥੇ ਬੈਠੇ ਨੇ। ਔਰ ਸਾਡੇ ਨਾਲ ਖੇਤ ਅ, ਮਜ਼ਦੂਰ ਯੂਨੀਅਨ ਆ ਜਿਹੜੀ, ਉਹ ਵੀ ਜਥੇਬੰਦੀ ਇਹਨਾਂ ਦਾ ਪੂਰਾ ਸਾਥ ਦੇ ਰਿਹਾ। ਉਹਨਾਂ ਤੇ ਇੱਕ ਇਲਜ਼ਾਮ ਲੱਗਦਾ ਕਿ ਪੰਜ ਪੰਜ ਹਜ਼ਾਰ ਰੁਪਈਆ ਜਿਹੜੇ ਖੇਤ ਮਜ਼ਦੂਰ ਆ ਉਹਨਾਂ ਵੱਲੋਂ ਮੰਗਿਆ ਜਾਂਦਾ ਕਿ ਉਹ ਸਾਨੂੰ ਪੰਜ ਪੰਜ ਹਜ਼ਾਰ ਰੁਪਈਆ ਡਾਕਟਰ ਸਾਹਿਬ ਵੱਲੋਂ ਦਿੱਤਾ ਜਾਵੇ ਤਾਂ ਅਸੀਂ ਇਹਨਾਂ ਦਾ ਸਾਥ ਛੱਡ ਦੇਵਾਂਗੇ, ਅਸੀਂ ਇਹਨਾਂ ਤੋਂ ਪਿੱਛੇ ਹਟ ਜਾਵਾਂਗੇ। ਇਹ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਕਿੱਥੋਂ ਕੁ ਤੱਕ ਗੱਲ ਸੱਚ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਖੇਤ ਮਜ਼ਦੂਰ ਯੂਨੀਅਨ ਵਾਲੇ ਜਿਹੜੇ ਜਥੇਬੰਦੀ ਹੈ, ਜਿਹੜੇ ਇਸ ਵਿਅਕਤੀ ਦੇ ਨਾਲ, ਪੀੜਤ ਵਿਅਕਤੀ ਜੱਗਾ ਸਿੰਘ ਦੇ ਨਾਲ ਸਾਥ ਦੇ ਰਹੇ ਨੇ, ਉਹਨਾਂ ਦੇ ਨਾਲ ਡਟੇ ਹੋਏ ਨੇ, ਉਹਨਾਂ ਦੇ ਇਨਸਾਫ ਦਿਵਾਉਣ ਵਾਸਤੇ ਖੜੇ ਨੇ। ਉਹਨਾਂ ਤੇ ਇੱਕ ਇਲਜ਼ਾਮ ਲੱਗਦਾ ਕਿ ਪੰਜ ਪੰਜ ਹਜ਼ਾਰ ਦਾ ਇੱਕ ਇਲਜ਼ਾਮ ਲੱਗਦਾ ਹਸਪੀਟਲ ਵਾਲਿਆਂ ਵੱਲੋਂ ਕਿ ਸਾਨੂੰ ਪੰਜ ਪੰਜ ਹਜ਼ਾਰ ਰੁਪਏ ਦਿੱਤਾ ਜਾਵੇ, ਅਸੀਂ ਇਹਨਾਂ ਦੇ ਸਾਥ ਛੱਡ ਦਾਂਗੇ। ਉਹ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਗੱਲ ਕਿੰਨੀ ਕੁ ਸੱਚੀ ਹੈ। ਇਹ ਬਾਈ ਜੀ, ਜਿਹੜੀ ਗੱਲਬਾਤ ਸਾਡੇ ਡਾਕਟਰ ਸਾਹਿਬ ਵੱਲੋਂ ਹੋਈ ਹੈ, ਹਸਪੀਟਲ ਵਾਲਿਆਂ ਵੱਲੋਂ ਕਿ ਪੰਜ ਪੰਜ ਹਜ਼ਾਰ ਰੁਪਏ ਸਾਨੂੰ ਦਿੱਤੇ, ਇਹ ਗੱਲ ਕਿੰਨੀ ਕੁ ਸੱਚ ਹੈ ਕਿ ਤੁਹਾਡਾ ਕੋਈ ਜਥੇਬੰਦੀ ਦਾ ਕੋਈ ਵਿਅਕਤੀ ਜਾਂ ਵਲੰਟੀਅਰ ਗਿਆ ਉੱਥੇ, ਉਹਨਾਂ ਕੋਈ ਗੱਲਬਾਤ ਕੀਤੀ ਹੈ ਕਿ ਬਾਈ ਸਾਨੂੰ ਪੰਜ ਪੰਜ ਹਜ਼ਾਰ ਰੁਪਏ ਦਿਓ, ਅਸੀਂ ਪਿੱਛੇ ਹਟ ਜਾਂਦੇ ਹਾਂ?
ਦੇਖੋ ਜੀ, ਮੇਰਾ ਨਾਂ ਤੀਰਥ ਸਿੰਘ ਹੈ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਮੈਂ ਜ਼ਿਲ੍ਹਾ ਕਮੇਟੀ ਮੈਂਬਰ ਹਾਂ। ਜਿਹਦੇ 'ਚ ਵੇਖੋ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਪੰਜ ਹਜ਼ਾਰ ਵਾਲੀ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਅਸੀਂ ਪੰਜ ਹਜ਼ਾਰ ਮੰਗਿਆ, ਨਾ ਅਸੀਂ ਵੀਹ ਹਜ਼ਾਰ ਰੁਪਈਆ ਮੰਗਿਆ। ਅਸੀਂ ਤਾਂ ਜਿਹੜਾ ਸਾਡਾ ਸਾਥੀ ਆ ਜੱਗਾ ਸਿੰਘ, ਵੇਖੋ ਇਹ ਪੱਚੀ ਸਾਲਾਂ ਤੋਂ ਡਾਕਟਰ ਬਲਬੀਰ ਦੇ ਜਿਹੜੀ ਐਂਬੂਲੈਂਸ ਆ ਉਹਦੇ 'ਤੇ ਡਰਾਈਵਰੀ ਕਰ ਰਿਹਾ। ਯਾਨੀ ਕਿ ਜਿਹੜਾ ਤੇਜਾ ਸਿੰਘ ਹੈ, ਪਰਮੀਤ ਕੌਰ ਹੈ ਅਤੇ ਬਲਜੀਤ ਸਿੰਘ ਹੈ, ਇਹ ਡਾਕਟਰ ਹੈ ਤਿੰਨੇ। ਇਹ ਇਹਨਾਂ ਨੇ ਜਦੋਂ ਜਾਣੀ ਕਿ ਵੀ ਮੰਨ ਲਓ ਇਹਨੂੰ ਤੰਗ ਪਰੇਸ਼ਾਨ ਕੀਤਾ, ਆਪਣੇ ਸਾਥੀ 'ਤੇ ਇਲਜ਼ਾਮ ਲਾਇਆ ਨੱਬੇ ਹਜ਼ਾਰ ਦਾ, ਤਾਂ ਜਦੋਂ ਸਾਨੂੰ ਪਤਾ ਲੱਗਿਆ ਨੌ ਤਰੀਕ ਨੂੰ, ਅਸੀਂ ਉਸੇ ਟਾਈਮ ਪਰਿਵਾਰ ਨੇ ਸਾਡੇ ਤੱਕ ਪਹੁੰਚ ਕੀਤੀ, ਅਸੀਂ ਆਏ ਹਾਂ। ਤਾਂ ਜਦੋਂ ਆਏ ਹਾਂ ਧਰਨਾ ਲਾਇਆ, ਡਾਕਟਰ ਬਲਜੀਤ ਵੱਲੋਂ ਇਹ ਗੱਲ ਆਈ ਹੈ ਵੀ ਤੁਸੀਂ ਮੇਰੇ ਨਾਲ ਰਾਜੀ ਬੰਦਾ ਕਰ ਲਓ। ਡਾਕਟਰ ਬਲਜੀਤ ਨੇ ਫੋਨ ਵੀ ਕਰਾਏ, ਬੰਦੇ ਵੀ ਭੇਜੇ। ਤਾਂ ਚਲੋ ਆਪਾਂ ਇਹ ਸੋਚਿਆ ਵੀ ਠੀਕ ਹੈ ਭਾਈ, ਪਰਿਵਾਰ ਨਾਲ ਰਾਏ ਸਲਾਹ ਕਰ ਲੈਂਦੇ ਹਾਂ। ਪਰਿਵਾਰ ਨਾਲ ਜਦੋਂ ਰਾਏ ਸਲਾਹ ਕੀਤੀ, ਜੱਗਾ ਸਿੰਘ ਨਾਲ ਰਾਏ ਸਲਾਹ ਕੀਤੀ, ਤਾਂ ਬਾਈ ਜੱਗਾ ਸਿੰਘ ਵੱਲੋਂ ਇਹੀ ਆਇਆ ਵੀ ਠੀਕ ਹੈ ਵੀ ਅਸੀਂ ਰਾਜੀ ਬੰਦਾ ਕਰ ਲੈਂਦੇ ਹਾਂ।
ਲੱਖ ਦੀ ਗੱਲ ਜਿਹੜੀ ਹੁੰਦੀ ਹੈ ਜੱਗਾ ਸਿੰਘ ਵੱਲੋਂ, ਉਹ ਵੀ ਉਹਨੂੰ ਕਹਿੰਦੇ ਸਾਨੂੰ ਤੋਂ ਦਸ ਲੱਖ, ਮੈਂ ਉਹ ਗੱਲ ਦੀ ਕੀ ਸੱਚਾਈ ਹੈ?
ਵੇਖੋ ਜੀ, ਗੱਲ ਇਹ ਆ ਵੀ ਜਿਹੜਾ ਜੱਗਾ ਸਿੰਘ ਵੱਲੋਂ ਦਸ ਲੱਖ ਦੀ ਗੱਲ ਕੀਤੀ ਗਈ ਹੈ, ਵੀ ਜੱਗਾ ਸਿੰਘ ਜਿੰਨਾ ਜਾਣੀ ਕਿ ਜ਼ਿਆਦੇ ਸੀਰੀਅਸ ਸੀਗਾ, ਜ਼ਿਆਦੇ ਘਬਰਾਇਆ ਹੋਇਆ ਸੀਗਾ, ਉਹਨਾਂ ਨੇ ਜਾਣੀ ਕਿ ਵੀ ਇਹ ਕਿਹਾ ਵੀ ਦਸ ਲੱਖ ਪਰਿਵਾਰ ਦੇਵੇ ਤਾਂ ਆ ਕੇ ਮਾਫੀ ਮੰਗੇ, ਅਸੀਂ ਸਮਝੌਤਾ ਕਰ ਲਾਂਗੇ। ਤਾਂ ਜਿਹਦੇ ਵਿੱਚ ਭਾਵੇਂ ਗੁੱਸੇ ਵਿੱਚ ਲਾ ਲਓ ਵੀ ਜੱਗਾ ਸਿੰਘ ਗੁੱਸੇ ਵਿੱਚ ਸੀਗਾ, ਉਹਨਾਂ 'ਤੇ ਜਿੰਨਾ ਇਤਰਾਜ਼ ਸੀਗਾ, ਜਿੰਨਾ ਉਹਨਾਂ ਨੇ ਧੱਕਾ ਕੀਤਾ, ਗੁੱਸੇ 'ਚ ਲਾ ਲਓ ਜਾਂ ਮੰਨ ਲਓ ਇਹ ਲਾ ਲਓ ਵੀ ਜੱਗਾ ਸਿੰਘ ਕੰਮ ਕਰਨ ਵਾਲਾ ਨਹੀਂ ਹੋ ਸਕਦਾ ਸਾਲ ਦੋ ਸਾਲ ਤੱਕ, ਵੀ ਪਰਿਵਾਰ ਦਾ ਪਿੱਛੇ ਕੀ ਬਣੂਗਾ। ਵੀ ਇਸ ਗੱਲ ਪਿੱਛੇ ਜਾਣੀ ਕਿ ਇਹ ਹੈ ਵੀ ਜੇ ਉਹਨਾਂ ਨੇ ਰਾਜ਼ੀਨਾਮਾ ਕਰਨਾ ਹੈ, ਫਿਰ ਰਾਜ਼ੀਨਾਮਾ ਤਾਂ ਪਰਿਵਾਰ ਜੋ ਕੁਛ ਮੰਗੂਗਾ, ਪਰਿਵਾਰ ਨੂੰ ਚੂਣ ਭੂਣ ਸਹਾਇਤਾ ਤਾਂ ਦੇਣੀ ਪਊਗੀ।
ਵੀ ਐਵੇਂ ਤਾਂ ਫਿਰ ਰਾਜੀਨਾਮਾ ਵੀ ਨਹੀਂ ਹੋਣਾ ਜੀ।
ਜੇ ਮੰਨ ਲਓ ਉਹ ਕਹਿੰਦੇ ਵੀ ਜੱਗਾ ਸਿੰਘ ਦੇ ਜਦੋਂ ਮਾਫੀ ਮੰਗਣ ਜਾਂ ਦਸ ਲੱਖ ਰੁਪਈਆ ਦੇਣ, ਵੀ ਦੋਨਾਂ ਵਿੱਚੋਂ ਜੇ ਇੱਕ ਵੀ ਗੱਲ ਉਹ ਕਰਦੇ ਆ ਜਾਂ ਪੈਸਾ ਦਿੰਦੇ ਆ, ਚਲੋ ਜੇ ਉਹ ਪੈਸਾ ਨਹੀਂ ਦੇ ਸਕਦੇ ਤਾਂ ਜੇ ਉਹ ਪਰਿਵਾਰ ਵੱਲ ਕਹਿੰਦੇ ਆ ਕਿ ਭਾਈ ਅਸੀਂ ਗਲਤੀ ਮੰਨਣ ਨੂੰ ਤਿਆਰ ਆ ਆਪਣੀ, ਜਾਂ ਹਸਪੀਟਲ ਵੱਲੋਂ ਜਾਂ ਸਟਾਫ ਆ ਜਾਂ ਜਿਨ੍ਹਾਂ ਵੱਲੋਂ ਜੱਗਾ ਸਿੰਘ 'ਤੇ ਤਸ਼ੱਦਦ ਕੀਤੀ ਗਈ ਆ, ਉਹ ਵਿਅਕਤੀ ਆ ਕੇ ਜੱਗਾ ਸਿੰਘ ਨੂੰ ਕਹਿੰਦੇ ਆ ਕਿ ਹਾਂ ਭਾਈ ਚਲੋ ਸਾਡੇ ਤੋਂ ਗਲਤੀ ਹੋ ਗਈ ਜਾਂ ਜੋ ਵੀ ਦੁਬਾਰਾ ਉਹਨੂੰ ਕੰਮ ਵਾਸਤੇ ਕਹਿੰਦੇ ਆ, ਤਾਂ ਦੋਨਾਂ ਗੱਲਾਂ ਵਿੱਚੋਂ ਕੀ ਗੱਲ ਉਸ ਨੂੰ ਜ਼ਰੂਰੀ ਸਮਝੀ ਜਾਂਦੀ ਹੈ ਵੀ ਜਾਂ ਮਾਫੀ ਮੰਗ ਲੈਣ ਜਾਂ ਪੈਸੇ ਹੀ ਜ਼ਰੂਰੀ ਸਮਝੇ ਜਾਣਗੇ ਉਹ 'ਚੋਂ?
ਵੇਖੋ ਜੀ, ਗੱਲ ਇਹ ਹੈ ਵੀ ਜੇ ਮੰਨ ਲਓ ਉਹ ਪਰਿਵਾਰ ਆ ਕੇ ਮਾਫੀ ਮੰਗਦਾ, ਡਾਕਟਰ ਮਾਫੀ ਮੰਗਦਾ, ਪਰਮੀਤ ਕੌਰ ਮਾਫੀ ਮੰਗਦੀ ਹੈ, ਤੇਜਾ ਮਾਫੀ ਮੰਗਦਾ, ਜਾਂ ਮੰਨ ਲਓ ਵੀ ਮਾਫੀ ਮੰਗਦਾ, ਜੱਗਾ ਸਿੰਘ ਉਸ 'ਤੇ ਸਹਿਮਤ ਹੁੰਦਾ, ਤਾਂ ਜੱਗਾ ਸਿੰਘ ਨੂੰ ਮੰਨ ਲਓ ਜੇ ਰੇਤੇ ਦੀ ਮੁੱਠੀ ਵੀ ਦਿੰਦੇ ਆ ਉਹ ਭਰ ਕੇ, ਜੱਗਾ ਸਿੰਘ ਦੀ ਤਸੱਲੀ ਹੁੰਦੀ ਹੈ, ਸਾਨੂੰ ਜਥੇਬੰਦੀ ਨੂੰ ਕੋਈ ਇਤਰਾਜ਼ ਨਹੀਂ। ਉਹ ਜੱਗਾ ਸਿੰਘ ਨੂੰ ਰਾਜੀ ਕਰ ਲੈਣ, ਜੱਗਾ ਸਿੰਘ ਨੂੰ ਖੁਸ਼ ਕਰ ਲੈਣ, ਜੱਗਾ ਸਿੰਘ ਨਾਲ ਰਾਜੀ ਬੰਦਾ ਕਰ ਲੈਣ। ਜਿਹੜਾ ਕਿ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਵੇਖੋ, ਅਸੀਂ ਸਮੁੱਚੇ ਮਜ਼ਦੂਰਾਂ ਦੇ ਆਗੂ ਹਾਂ। ਜੇ ਕਿਸੇ ਗਰੀਬ ਕਿਸਾਨ ਨਾਲ ਧੱਕਾ ਹੋਊ ਅਸੀਂ ਉੱਥੇ ਵੀ ਖੜਾਂਗੇ, ਮਜ਼ਦੂਰ ਨਾਲ ਧੱਕਾ ਹੋਊ ਅਸੀਂ ਉੱਥੇ ਵੀ ਖੜਾਂਗੇ। ਅਸੀਂ ਜਾਣੀ ਕਿ ਆਪਦੇ ਮਜ਼ਦੂਰਾਂ ਦੇ ਨਾਲ ਖੜ੍ਹੇ ਹਾਂ ਜਿੱਥੇ ਵੀ ਕੋਈ ਧੱਕਾ ਕਰੂ। ਜਿਹੜਾ ਸਾਡੇ 'ਤੇ ਇਲਜ਼ਾਮ ਲਾਇਆ ਪੰਜ ਪੰਜ ਹਜ਼ਾਰ ਦਾ ਤੇਜਾ ਸਿੰਘ ਨੇ, ਉਹ ਉਹਨੇ ਇਲਜ਼ਾਮ ਇਸ ਗੱਲ ਕਰਕੇ ਲਾਇਆ ਵੀ ਅਸੀਂ ਮਜ਼ਦੂਰ ਦੀ ਮਦਦ ਕਰ ਰਹੇ ਹਾਂ, ਜੱਗਾ ਸਿੰਘ ਦੀ ਮਦਦ ਕਰ ਰਹੇ ਹਾਂ। ਤਾਂ ਕਿਉਂ ਅਸੀਂ ਪੰਜ ਹਜ਼ਾਰ ਨਹੀਂ ਮੰਗਿਆ? ਜੇ ਤੇਜਾ ਸਿੰਘ ਨੇ ਇਲਜ਼ਾਮ ਲਾਉਣਾ ਸੀ ਤਾਂ ਕੋਈ ਚੱਜ ਨਾਲ ਇਲਜ਼ਾਮ ਤਾਂ ਲਾਉਂਦਾ, ਪੰਜ ਦਸ ਲੱਖ ਦਾ ਇਲਜ਼ਾਮ ਲਾਉਂਦਾ ਵੀ ਭਾਈ ਦਸ ਲੱਖ ਜੱਗਾ ਸਿੰਘ ਮੰਗਦਾ, ਦਸ ਲੱਖ ਮਜ਼ਦੂਰ ਜਥੇਬੰਦੀ ਵਾਲੇ ਮੰਗਦੇ ਆ, ਅਸੀਂ ਮੰਨ ਲੈਂਦੇ ਵੀ ਠੀਕ ਆ ਭਾਈ, ਕੁਛ ਚੱਜ ਨਾਲ ਉਹਨੇ ਇਲਜ਼ਾਮ ਲਾਇਆ। ਬਾਕੀ ਦਾ ਇਹ ਹੈ, ਵੇਖੋ ਅਸੀਂ ਤੇਜਾ ਸਿੰਘ ਨੂੰ ਵੀ ਕਹਿੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਮੰਨ ਲਓ ਅਸੀਂ ਮੰਗੇ ਆ, ਅਸੀਂ ਮੇਰਾ ਨਾਂ ਲੈਂਦਾ ਤੀਰਥ ਸਿੰਘ, ਮੇਰਾ ਨਾਂ ਤੀਰਥ ਸਿੰਘ ਹੈ, ਵੀ ਤੀਰਥ ਸਿੰਘ ਨੇ ਮੰਗਿਆ, ਤਾਂ ਵੇਖੋ ਇੱਥੇ ਜਿੰਨੇ ਵੀ ਧਰਮ ਸਥਾਨ ਹੈ, ਭੂਤਾਂ ਵਾਲਾ ਖੂਹ ਹੈ, ਮਾਈ ਰੱਜੀ ਦੀ ਜਗ੍ਹਾ ਹੈ, ਗੁਰਦੁਆਰਾ ਸਾਹਿਬ ਹੈ ਜਾਂ ਹੋਰ ਵੀ ਕੋਈ ਧਰਮ ਸਥਾਨ ਹੈ, ਜਿੱਥੇ ਵੀ ਤੇਜਾ ਸਿੰਘ ਨੂੰ ਤਸੱਲੀ ਹੋਊ, ਡਾਕਟਰ ਬਲਜੀਤ ਨੂੰ, ਪਰਮੀਤ ਕੌਰ ਨੂੰ ਤਸੱਲੀ ਹੋਊ ਜਾਂ ਭਗਤੇ ਦੇ ਸਮੁੱਚੇ ਲੋਕਾਂ ਨੂੰ ਤਸੱਲੀ ਹੋਊ, ਅਸੀਂ ਆਪਦੀ ਜਥੇਬੰਦੀ ਵੱਲੋਂ ਉਹਨਾਂ ਸਥਾਨਾਂ 'ਤੇ ਜਾਣ ਵਾਸਤੇ ਤਿਆਰ ਹਾਂ। ਅਸੀਂ ਕੋਈ ਪੈਸੇ ਨਹੀਂ ਮੰਗੇ, ਅਸੀਂ ਕੋਈ ਪੈਸਿਆਂ ਦੀ ਮੰਗ ਨਹੀਂ ਕੀਤੀ, ਅਸੀਂ ਕੋਈ ਲਵੇੜੀ ਨਹੀਂ। ਸਾਡੀ ਜਥੇਬੰਦੀ ਸਾਫ਼ ਸੁਥਰਾ ਕੰਮ ਕਰਦੀ ਹੈ, ਮਜ਼ਦੂਰਾਂ ਦੇ ਹੱਕ 'ਚ ਖੜ੍ਹਦੀ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹਦੀ ਹੈ। ਇਹਦੇ 'ਚ ਜਾਣੀ ਕਿ ਜਿਹੜਾ ਸਾਡੇ 'ਤੇ ਤੇਜਾ ਸਿੰਘ ਨੇ ਇਹ ਇਲਜ਼ਾਮ ਲਾਇਆ, ਇਹ ਬਣੇ ਬੇਬੁਨਿਆਦ ਹੈ, ਇਹ ਝੂਠਾ ਹੈ। ਇਹਨੂੰ ਅਸੀਂ ਜਾਣੀ ਕਿ ਵੀ ਝੂਠਾ ਕਰਾਰ ਦਿੰਦੇ ਹਾਂ ਵੀ ਇਹ ਠੀਕ ਨਹੀਂ ਗਾ।
ਕੀ ਲੱਗਦਾ ਤੁਹਾਨੂੰ ਵੀ ਤੁਹਾਡੇ ਜਿੰਨੇ ਵੀ ਜਥੇਬੰਦੀ ਦੇ ਜਿਹੜੇ ਮੈਂਬਰ ਆ, ਜਿੰਨੇ ਵੀ ਤੁਹਾਡੇ ਨਾਲ ਜੁੜੇ ਹੋਏ ਆ, ਉਹਨਾਂ ਚੋਂ ਲੱਗਦਾ ਕਿ ਤੁਹਾਡੇ ਤੋਂ ਇਲਾਵਾ ਕੋਈ ਹੋਰ ਬੰਦਾ ਕੋਈ ਇਸ ਤਰ੍ਹਾਂ ਦੀ ਸ਼ਰਾਰਤ ਕਰ ਸਕਦਾ ਜਾਂ ਮੰਗ ਕਰ ਸਕਦਾ?
ਜਦੋਂ ਵੀ ਜਥੇਬੰਦੀ ਦੀ ਕੋਈ ਕਾਰਨਾਮਾ ਅਸੀਂ ਕਰਦੇ ਹਾਂ ਜਾਂ ਕਿਤੇ ਸਟੈਂਡ ਲੈਂਦੇ ਹਾਂ, ਪਹਿਲਾਂ ਇੱਕ ਸਾਡੀ ਮੀਟਿੰਗ ਹੁੰਦੀ ਹੈ, ਮੀਟਿੰਗ ਤੋਂ ਬਾਅਦ ਫੈਸਲਾ ਲਿਆ ਜਾਂਦਾ। ਇਹ ਸਭ ਬੇਬੁਨਿਆਦ ਹੈ, ਉਹ ਝੂਠ ਮਾਰਦਾ ਤੇਜਾ। ਸਾਡਾ ਕੋਈ ਮੈਂਬਰ ਨਹੀਂ ਗਿਆ, ਨਾ ਸਾਨੂੰ ਸਾਡਾ ਇਹ ਫੈਸਲਾ ਸੀ ਵੀ ਜੇ ਕੋਈ ਗੱਲ ਕਰਨੀ ਹੈ ਵੀ ਅਸੀਂ ਆਪਦੀ ਮੀਟਿੰਗ ਕਰਕੇ ਕਰਦੇ ਹਾਂ।
ਅੱਛਾ, ਜੇ ਕੱਲ੍ਹ ਨੂੰ ਕੋਈ ਤੁਹਾਡੇ ਮਾਧਿਅਮ ਰਾਹੀਂ ਜਾਂ ਤੁਹਾਡੇ ਰਾਹੀਂ ਉਹ ਜੱਗਾ ਸਿੰਘ ਦੇ ਨਾਲ ਜੱਗਾ ਸਿੰਘ ਦੇ ਨਾਲ ਜੇ ਕੰਪਰੋਮਾਈਜ਼ ਕਰਨ ਨੂੰ ਕਹਿੰਦੇ, ਤਾਂ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੁੰਦੇ ਹੋ? ਕੋਈ ਪਰਿਵਾਰ ਦੀ ਇੱਕ ਸਹਿਮਤੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਇੱਕ ਪੁੱਤ ਕਮਾਉਣ ਵਾਲਾ ਅੱਜ ਮੰਜੇ ਵਿੱਚ ਬੈਠਾ, ਜੇ ਉਹਨਾਂ ਨੂੰ ਮਾਫੀ ਮੰਗਣ ਦੇ ਨਾਲ ਤਸੱਲੀ ਹੁੰਦੀ ਹੈ ਤਾਂ ਜਥੇਬੰਦੀ ਨੂੰ ਤਾਂ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੋਏਗਾ ਜੀ?
ਨਾ, ਜਥੇਬੰਦੀ ਨੂੰ ਕਾਹਦਾ ਇਤਰਾਜ਼ ਹੈ ਜੀ? ਅਸੀਂ ਮਜ਼ਦੂਰਾਂ ਦੇ ਮਸੀਹੇ ਹਾਂ, ਇਹਨਾਂ ਦੀ ਮਦਦ ਕੀਤੀ ਹੈ, ਇਹਨਾਂ ਦੀ ਹਮਾਇਤ ਕੀਤੀ ਹੈ, ਇਹਨਾਂ ਦੇ ਨਾਲ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਸੀ। ਸਾਨੂੰ ਕੋਈ ਇਤਰਾਜ਼ ਨਹੀਂ। ਜੇ ਪਰਿਵਾਰ ਨੂੰ ਸਹਿਮਤ ਕਰ ਲੈਣ, ਆਪਦਾ ਰਾਜ਼ੀਨਾਮਾ ਕਰ ਲੈਣ, ਸਾਨੂੰ ਕੀ ਇਤਰਾਜ਼ ਹੈ?
ਇਹ ਸੀ ਸਾਡੇ ਨਾਲ ਖੇਤ ਮਜ਼ਦੂਰ ਯੂਨੀਅਨ ਜਥੇਬੰਦੀ, ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ ਡਟ ਕੇ ਉਹਨਾਂ ਦਾ ਹੌਸਲਾ ਵਧਾਇਆ, ਇਨਸਾਫ ਲਈ ਉਹਨਾਂ ਦੇ ਨਾਲ ਖੜ੍ਹੇ ਆ। ਦੱਸਣ ਮੁਤਾਬਕ ਕਿ ਹਸਪੀਟਲ ਵੱਲੋਂ ਜਿੰਨੇ ਵੀ ਇਲਜ਼ਾਮ ਲੱਗੇ ਨੇ ਕਿ ਪੰਜ ਹਜ਼ਾਰ ਦਾ ਇਲਜ਼ਾਮ ਜਥੇਬੰਦੀ ਤੇ ਲਗਾਇਆ ਕਿ ਪ੍ਰਤੀ ਮੈਂਬਰ ਪੰਜ ਹਜ਼ਾਰ ਰੁਪਏ ਦਿੱਤਾ ਜਾਵੇ, ਇਹਨਾਂ ਦੇ ਕਹਿਣ ਮੁਤਾਬਕ ਉਹ ਸਾਰੇ ਇਲਜ਼ਾਮ ਝੂਠੇ ਆ ਜਾਂ ਇਹ ਗਲਤ ਬਿਆਨਬਾਜ਼ੀ ਉਹਨਾਂ ਵੱਲੋਂ ਕੀਤੀ ਗਈ ਆ। ਪਰਿਵਾਰ ਵੱਲੋਂ ਮੰਗ ਕੀਤੀ ਗਈ ਆ ਕਿ ਅਗਰ ਉਹ ਸਾਡੇ ਕੋਲ ਘਰ ਆ ਕੇ ਮਾਫੀ ਮੰਗਦੇ ਆ ਜਾਂ ਇਸ ਗੱਲ ਦਾ ਕੰਪਰੋਮਾਈਜ਼ ਕਹਿੰਦੇ, ਤਾਂ ਪਰਿਵਾਰ ਫਿਰ ਵੀ ਉਹਨਾਂ ਨੂੰ ਸਿਰੇ ਖਿੜੇ ਮੱਥੇ ਉਹਨਾਂ ਦੀ ਮਾਫੀ ਨੂੰ ਕਬੂਲ ਕਰਦਾ, ਤਾਂ ਜੋ ਜਿਹੜੇ ਇਸ ਵਿਅਕਤੀ ਤੇ ਚੋਰੀ ਦਾ ਇਲਜ਼ਾਮ ਲੱਗਿਆ ਉਹ ਲੋਕਾਂ ਦੇ ਵਿੱਚ ਇਮਾਨਦਾਰੀ ਦੇ ਨਾਲ ਫਿਰ ਉਸੇ ਪ੍ਰਕਾਰ ਆਪਣਾ ਸਿਰ ਉੱਚਾ ਕਰਕੇ ਕੰਮ ਕਰ ਸਕੇ, ਜਾਂ ਕਿ ਉਸ ਤੇ ਜੋ ਇਲਜ਼ਾਮ ਲੱਗਿਆ ਉਹ ਇਲਜ਼ਾਮ ਬੇਬੁਨਿਆਦ ਗਲਤ ਸਾਬਤ ਹੋ ਚੁੱਕੇ, ਤਾਂ ਜੋ ਦੂਸਰੀ ਜਗ੍ਹਾ ਕੇ ਜਾਂ ਇਸ ਹਸਪੀਟਲ ਦੇ ਵਿੱਚ ਕੰਮ ਨਹੀਂ ਕਰਦਾ ਤਾਂ ਕਿਸੇ ਹੋਰ ਹਸਪੀਟਲ ਦੇ ਵਿੱਚ ਜਾ ਕੇ ਜਾਂ ਕਿਸੇ ਹੋਰ ਜਗ੍ਹਾ ਤੇ ਆਪਣਾ ਰੁਜ਼ਗਾਰ ਚਲਾ ਸਕੇ, ਆਪਣਾ ਪਰਿਵਾਰ ਪਾਲ ਸਕੇ। ਹਾਲਤ ਤੁਸੀਂ ਇਸ ਟਾਈਮ ਦੇਖ ਰਹੇ ਹੋ ਕਿ ਹਲੇ ਜੱਗਾ ਸਿੰਘ ਦੀ ਜਿਹੜੀ ਹਾਲਤ ਆ ਹਲੇ ਵੀ ਕਾਫੀ ਗੰਭੀਰ ਹੈ। ਪਰਿਵਾਰ, ਉਹਨਾਂ ਦਾ ਰਿਸ਼ਤੇਦਾਰ, ਉਹਨਾਂ ਦੇ ਸਾਥੀ ਜਿਹੜੇ ਉਹ ਸਾਰੇ ਉਹਨਾਂ ਦੇ ਪਰਿਵਾਰ ਦੇ ਨਾਲ ਜੁੜੇ ਹੋਏ ਆ, ਉਹਨਾਂ ਦਾ ਹੌਸਲਾ ਵਧਾਈ ਕਰਨੇ ਪਰਿਵਾਰ ਵੱਲੋਂ ਕੋਈ ਇੱਕ ਮੰਗ ਕੀਤੀ ਜਾਂਦੀ ਹੈ। ਪ੍ਰਸ਼ਾਸਨ ਵੱਲੋਂ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ, ਪਰ ਪਰਿਵਾਰ ਕਹਿੰਦਾ ਕਿ ਸਾਨੂੰ ਪ੍ਰਸ਼ਾਸਨ ਤੇ ਵੀ ਪੂਰਾ ਭਰੋਸਾ ਕਿ ਸਾਡੀ ਜਿਹੜੀ ਇਹ ਮੰਗ ਆ ਜਾਂ ਸਾਡਾ ਇਨਸਾਫ ਹੈ ਉਹ ਸਾਨੂੰ ਜ਼ਰੂਰ ਮਿਲੇਗਾ। ਤੁਸੀਂ ਦੇਖ ਰਹੇ ਹੋ J S D Punjab media, cameraman O P Bantu ਦੇ ਨਾਲ ਮੈਂ ਤੁਹਾਡਾ ਜੱਸੀ ਜੱਸ। ਧੰਨਵਾਦ।